ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਮਿੱਤਰੋ, ਅੱਜ ਆਪਾਂ ਨਾ ਭੁੱਚੋ ਮੰਡੀ ਖੜੇ ਆ, ਸ਼ਹਿਰ ਦੇ ਵਿੱਚ ਬੱਸ ਸਟੈਂਡ ਦੇ ਜਮਾਂ ਬੈਕ ਸਾਈਡ ਰੇਨਬੋ ਜਰਨਰੀ ਤੇ। ਤੇ ਬਾਈਆਂ ਦਾ ਜਿਹੜਾ ਕੰਮ ਆ ਨਾ, ਮੇਨ ਕੰਮ ਹੈਗਾ ਕੋਰੀਅਰ ਤੇ ਟਿਕਟਾਂ ਦਾ। ਇੱਕ ਗੱਲ ਤੁਹਾਨੂੰ ਦੱਸ ਦਿਆਂ, ਪੰਜਾਬ 'ਚ ਸਭ ਤੋਂ ਸਸਤੇ ਕੋਰੀਅਰ ਤੇ ਟਿਕਟਾਂ ਦਾ ਕੰਮ ਇਹਨਾਂ ਦਾ। ਤੁਸੀਂ ਕਿੱਥੇ ਇਹਨਾਂ ਦਾ ਮੁਕਾਬਲਾ ਕਰਾ ਲਿਓ, ਸਭ ਤੋਂ ਸਸਤੀ ਟਿਕਟ ਇਹਨਾਂ ਦੀ ਹੋਊ। ਜਿਹੜੇ ਦੇਸਾਂ ਵਿਦੇਸ਼ਾਂ ਵਿੱਚ ਭਰਾ ਬੈਠੇ ਆ ਜਾਂ ਭੈਣਾਂ, ਜਿਨ੍ਹਾਂ ਨੇ ਚੀਜ਼ ਕੋਈ ਮੰਗਾਉਣੀ ਆ ਇੱਧਰੋਂ ਜਾਂ ਉੱਧਰੋਂ ਇੱਧਰ ਘੱਲਣੀ ਆ, ਤਾਂ ਇਹਨਾਂ ਨਾਲ ਤੁਸੀਂ ਸੰਪਰਕ ਕਰਦੇ ਰਹੋ। ਤੇ ਬਾਕੀ ਗੱਲਾਂ ਆਪਾਂ ਬਾਈ ਸੰਦੀਪ ਤੋਂ ਨਾ ਤੇ ਉਹਨਾਂ ਦੇ ਜਾ ਕੇ ਆਫਿਸ 'ਚ ਪੁੱਛਦੇ ਆ। ਆਈਂ ਚੱਲਦੀ ਵੀਡੀਓ ਜੀ ਆਪਾਂ ਜਾਵਾਂਗੇ। ਬਾਈ ਨੂੰ ਦੱਸਿਆ ਨਹੀਂ, ਅੱਜ ਅਚਨਚੇਤ ਛਾਪਾ, ਆਪਣਾ ਦੋਸਤ ਆ ਬਹੁਤ ਵਧੀਆ। ਤੇ ਆਪਾਂ ਆਈਂ ਚੱਲਦੇ ਆ ਬਾਈ, ਵੀਡੀਓ ਚੱਲਦੀ ਜੀ। ਆ ਜਾ ਬਾਈ ਗੱਗੀ, ਕੀ ਹਾਲ ਆ ਭਰਾ?
ਠੀਕ ਆ ਬਾਈ।
ਹੋਰ ਕੀ ਹਾਲ ਚਾਲ ਆ?
ਠੀਕ ਹੈ, ਠੀਕ ਹੈ ਜੀ।
ਹੋਰ ਸੁਣਾ, ਠੀਕ ਆ ਬਾਈ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਬਾਈ? ਲੈ ਵੀ ਮਿੱਤਰੋ, ਇਹ ਬਾਈਆਂ ਦਾ ਆਫਿਸ ਆ। ਆਪਾਂ ਬਾਹਰ ਜ਼ਿਆਦੇ ਤਾਂ ਨਹੀਂ ਬੋਲ ਸਕੇ ਯਾਰ, ਉੱਥੇ ਨਾ ਥੋੜਾ ਜਿਹਾ ਖੜਕਾ ਜ਼ਿਆਦੇ ਆਉਂਦਾ ਵਿੱਚ ਹਨਾ, ਵਹੀਕਲ ਆਉਂਦੇ ਆ। ਤੇ ਸਾਰੀ ਗੱਲਬਾਤ ਇੱਥੇ ਅੱਜ ਆਪਾਂ ਬਹਿ ਕੇ ਕਰਾਂਗੇ, ਕਿਉਂਕਿ ਭਰਾ ਨਾਲ ਆਪਣਾ ਨਾ ਪੁਰਾਣਾ ਮੋਹ ਆ। ਪਹਿਲਾਂ ਮਾਈਕ ਲਾ ਯਾਰ ਬਾਈ।
ਲਓ ਲਓ।
ਇੰਨਾ ਕੁ ਮੈਨੂੰ ਪਤਾ ਸੀਗਾ ਇਹਨਾਂ ਦਾ ਵੀ ਇਹਨਾਂ ਦਾ ਮੰਨ ਕੇ ਚੱਲ ਜਿਹੜਾ ਕਾਰੋਬਾਰ ਆ ਨਾ ਕੋਰੀਅਰ ਦਾ ਜਾਂ ਜਿਹੜਾ ਟਿਕਟਾਂ ਦਾ, ਇਹ ਸਭ ਤੋਂ ਸਸਤਾ ਪੰਜਾਬ 'ਚ। ਤੇ ਕੋਰੀਅਰ 'ਚ ਬਾਈਆਂ ਨੇ ਬੁਲਟ ਮੋਟਰਸਾਈਕਲ, ਜੀਪਾਂ ਤੇ ਹੁਣ ਕਹਿੰਦੇ ਵੀ ਟਰੈਕਟਰ ਵੀ ਛੇਤੀ ਬਾਹਰ ਭੇਜ ਦੇਣੇ ਆ, ਕਹਿੰਦੇ ਵੀ ਇੰਨਾ ਉਹ ਆਪਣਾ ਐਕਸਪੀਰੀਅੰਸ ਆ ਸਾਡਾ। ਇੱਕ ਹੋਰ ਆ ਬਾਈ ਨਾਲ ਗੱਲ, ਬਾਈਆਂ ਨੇ ਜਿਹੜਾ ਪੀਟੀਈ ਨਹੀਂ ਕਰਦੇ ਹੁਣ ਮੁੰਡੇ ਕੁੜੀਆਂ, ਉਹ ਫ੍ਰੀ ਆਫ ਕਾਸਟ ਆ, ਉਹਦਾ ਕੋਈ ਪੈਸਾ ਨਹੀਂ ਲੈਂਦੇ। ਬਾਕੀ ਗੱਲਬਾਤ ਆਪਾਂ ਸੰਦੀਪ ਨਾਲ ਕਰਦੇ ਆ। ਬਾਈ ਸਭ ਤੋਂ ਪਹਿਲਾਂ ਤਾਂ ਐਂ ਦੱਸ, ਆ ਬਾਈ ਫੋਨ ਸੁਣ ਲਾ ਯਾਰ, ਇਹ ਫੋਨ ਵਿੱਚ ਆ ਗਿਆ ਵਿੱਚ ਬਾਈ। ਉਹ ਜਿਵੇਂ ਆਂਹਦੇ ਹੁੰਦੇ ਆ ਹਨਾ ਵੀ ਕਲਯੁਗ ਜਵਾਨ ਆ, ਚੱਲਦੀ ਗੱਲ ਦੇ ਵਿੱਚ ਅਚਨਚੇਤ ਗੱਲ ਆ ਗਈ।
ਚੱਲਦੀ। ਹਾਂ।
ਬਾਈ ਕਿੰਨਾ ਖਰਚਾ ਹੁੰਦਾ, ਕੀ ਹਿਸਾਬ ਕਿਤਾਬ ਆ, ਤੇ ਜਿਹੜਾ ਟਿਕਟਾਂ ਵਾਲਾ ਕੰਮ ਆ ਤੂੰ ਸਾਰੇ ਪੰਜਾਬ ਤੋਂ ਸਸਤਾ ਕਿਉਂ ਰੱਖਿਆ?
ਸਸਤਾ ਇਹ ਹੈ ਜੀ, ਆਪਣਾ ਮਾਰਜਨ ਆ ਜਿਹੜਾ ਜਮਾਂ ਥੋੜਾ ਬਾਈ।
ਅੱਛਾ।
ਤੁਹਾਨੂੰ ਵੀ ਪਤਾ, ਤੁਸੀਂ ਆਪਣੇ ਰਿਸ਼ਤੇਦਾਰਾਂ ਦੀਆਂ ਵੀ ਟਿਕਟਾਂ ਕਰਾਈਆਂ ਸੀਗੀਆਂ।
ਹੂੰ।
ਆਪਾਂ ਕੀ ਮਾਰਜਨ ਰੱਖਦੇ? ਆਪਾਂ 1000 1500 ਮਾਰਜਨ ਰੱਖ ਕੇ ਅਗਲੇ ਨੂੰ ਟਿਕਟ ਦੇ ਦਿੰਦੇ ਆ।
ਠੀਕ ਹੈ।
ਟਿਕਟ ਦੇ ਵਿੱਚ ਆਪਣੀ ਕੀ ਸਪੈਸੀਫਿਕੇਸ਼ਨ ਕੀ ਆ, ਆਪਣੀ ਟਿਕਟ ਆ ਉਹ ਰਿਫੰਡੇਬਲ ਤੇ ਚੇਂਜੇਬਲ ਹੁੰਦੀ ਆ।
ਹੂੰ ਹੂੰ
ਜਿਵੇਂ ਮੰਨ ਕੇ ਚੱਲੋ ਵੀ ਬੰਦੇ ਦਾ ਇੱਥੇ ਆ ਗਿਆ, ਇੰਡੀਆ ਆ ਗਿਆ, ਉਹਦਾ ਜੀ ਕੀਤਾ ਵੀ ਯਾਰ ਆਪਾਂ 2 ਮਹੀਨੇ ਹੋਰ ਲਾ ਲਈਏ।
ਹੂੰ ਹੂੰ ਹੂੰ।
ਉਦੋਂ ਫਿਰ ਏਜੰਟ ਕੀ ਕਰਦੇ ਆ ਵੀ ਦੇ ਦਿਓ 20,000 ਜੀ, ਦੇ ਦਿਓ 15,000 ਜੀ।
ਅੱਛਾ, ਟਿਕਟ ਦਾ ਸਮਾਂ ਵਧਾਉਣ ਨੂੰ।
ਅਸੀਂ ਅਗਲੇ ਨੂੰ ਕੀ ਸਮਾਂ ਵਧਾਉਣ ਨੂੰ ਅਸੀਂ ਅਗਲੇ ਨੂੰ ਕੀ ਕਰਦੇ ਆ, ਉਹਨੂੰ ਸਕਰੀਨਸ਼ਾਟ ਦੇ ਦਿੰਨੇ ਆ ਵੀ ਆਹ ਚੱਕ ਬਾਈ ਸਕਰੀਨਸ਼ਾਟ, ਇਹ ਤੇ 13,400 ਰੁਪਈਆ ਲੱਗਦਾ, ਇਹ ਤੇ 15,000 ਇੰਨੇ ਰੁਪਈਏ ਲੱਗਦੇ ਆ।
ਠੀਕ ਹੈ। ਹੂੰ ਹੂੰ। ਠੀਕ ਹੈ।
ਪਰ ਉਹ ਚੀਜ਼ ਨਾਲ ਬਈ ਲੋਕਾਂ ਦਾ ਯਕੀਨ ਵੀ ਬਣਿਆ ਹੋਇਆ ਤੇ ਵਧੀਆ ਆਪਣਾ ਸਿਸਟਮ ਵੀ ਬਹੁਤ ਵਧੀਆ ਚੱਲਦਾ।
ਹੂੰ ਹੂੰ। ਠੀਕ ਆ।
ਹਾਂ
ਤੇ ਊਂ ਬਈ ਇੱਕ ਤੇਰਾ ਜਿਹੜਾ WhatsApp group ਬਣਿਆ, ਉਹਦੇ ਤੇ ਵੀ ਮੈਨੂੰ ਲੱਗਦਾ ਤੂੰ ਟਿਕਟਾਂ ਦੱਸਦਾ ਹੀ ਰਹਿਣਾ, ਤਾਂਗੂ ਹੈਂਗ ਜਿਹਾ ਵੀ ਕਰਾਈ ਬੈਠਾ।
ਹਾਂ ਹਾਂ ਹੈ ਹਾਂ, ਉਹ ਯਾਰ ਚਲੋ।
ਬਾਈ ਦੇ ਨਾ ਰਿਪੋਰਟਾਂ ਵੀ ਵੱਜ ਗਈਆਂ WhatsApp ਗਰੁੱਪਾਂ ਤੇ ਬਈ, ਕਿਉਂਕਿ ਇਹਦਾ ਜਿਹੜਾ ਕਾਰੋਬਾਰ ਆ ਉਹ ਸਸਤਾ ਚੱਲ ਰਿਹਾ। ਤੇ ਜਿਹੜਾ ਬਾਈ ਕੋਰੀਅਰ ਆ, ਇਹਦੇ 'ਚ ਤੂੰ ਕੀ ਕੀ ਸਮਾਨ ਬਾਹਰ ਭੇਜਿਆ ਵਿਦੇਸ਼ਾਂ 'ਚ, ਕਿਹੜੇ ਕਿਹੜੇ ਦੇਸ਼ਾਂ 'ਚ ਭੇਜਿਆ?
ਕੋਰੀਅਰ ਤਾਂ ਬਈ ਆਲ ਵਰਲਡ। ਤੁਸੀਂ ਸਾਨੂੰ ਸਮਾਨ ਦੱਸੋ ਕੀ ਭੇਜਣਾ।
ਹੂੰ
ਦੇਖੋ ਵੀ ਕੁਛ ਇਹ ਚੀਜ਼ਾਂ ਹੁੰਦੀਆਂ ਜਿਵੇਂ ਆਸਟ੍ਰੇਲੀਆ ਗਾ, ਆਸਟ੍ਰੇਲੀਆ ਕੁਛ ਚੀਜ਼ਾਂ ਜਿਵੇਂ ਈਟੇਬਲ ਫੂਡ ਆ, ਉਹ ਕਿਤੇ ਕਦੇ ਕਈ ਕਈ ਕੰਪਨੀਆਂ ਨਹੀਂ ਅਲਾਊਡ ਕਰਦੀਆਂ ਬਾਈ।
ਹੂੰ
ਜਿਵੇਂ ਖਾਣ ਪੀਣ ਦਾ ਸਮਾਨ ਲਾ ਲਓ, ਜਿਵੇਂ ਕੈਨੇਡਾ ਗਾ, ਕੈਨੇਡਾ 'ਚ ਬਿਸਕੁਟ, ਭੁਜੀਆ, ਜਿਹੜੀ ਚੀਜ਼ ਤੁਹਾਨੂੰ ਚੰਗੀ ਲੱਗਦੀ ਆ, ਕੋਈ ਕੱਪੜੇ ਵੀ।
ਅੱਛਾ।
ਮੰਨ ਕੇ ਚੱਲੋ ਬੰਦਾ PR ਆ, PR ਹੋ ਗਿਆ, ਉਹਨੇ ਆਪਦਾ ਸਾਰਾ ਘਰ ਸਮਾਨ ਇੱਥੋਂ ਚੱਕ ਕੇ ਲਿਜਾਣਾ, ਆਪਾਂ ਉਹ ਵੀ ਸ਼ਿਪ ਨਾਲ ਟਰਾਂਸਪੋਰਟ ਕਰਾ ਦਾਂਗੇ, ਸਾਰਾ ਘਰ ਹੀ ਕਰਾ ਦਾਂਗੇ।
ਹੂੰ ਅੱਛਾ, ਸਾਰਾ ਘਰ ਹੀ।
ਚਾਹੇ ਮੰਨ ਕੇ ਚੱਲੋ ਉਹਦੇ 'ਚ ਕੁਛ ਵੀ ਆ, ਅਲਮਾਰੀ ਆ, ਕੋਈ ਉਹਨਾਂ ਦਾ ਬੈਗ ਆ, ਕੁਛ ਵੀ ਆ, ਚਾਹੇ 2 ਕੁਆਂਟਲ ਸਮਾਨ ਆ, ਆਪਾਂ ਸਾਰਾ ਕੋਰੀਅਰ ਕਰਾ ਦਾਂਗੇ, ਬਾਈ ਸ਼ਿਪ ਕਰਾ ਦਾਂਗੇ, ਨਾਲੇ ਪੂਰਾ ਸਸਤਾ ਪੈ ਜਾਊਗਾ।
ਠੀਕ ਆ, ਗੱਡੀ ਵੀ ਲੈ ਜਾ ਸਕਦਾ।
ਕੁਛ ਵੀ ਆਪਾਂ ਜੀਪਾਂ ਦਾ ਬਾਈ, ਜੀਪਾਂ 'ਤੇ ਉਹ ਮੁੰਡੇ ਆ ਜਿਹੜੇ ਤੁਹਾਡੇ ਭਲਾਈ ਜਾਣੇ ਦੇ, ਅਤੇ ਆਪਾਂ ਜੀਪਾਂ 'ਤੇ ਉਹ ਤਾਂ ਪੁੱਛ ਕੇ ਹੀ ਗਏ ਆਪਣੇ ਤੋਂ ਜੀਪ ਦਾ, ਠੀਕ ਹੈ।
ਹੂੰ
ਅਤੇ ਆਪਾਂ ਕੋਰੀਅਰ ਵੀ ਕਰਾਇਆ, ਤੁਹਾਨੂੰ ਪਤਾ ਵੀ ਬੁਲਟ ਮੋਟਰਸਾਈਕਲ ਬਰੈਂਪਟਨ 'ਚ ਗਏ ਵੇ ਆ ਜੀ ਆਪਣੇ, ਅਤੇ ਤੁਹਾਨੂੰ ਉਹ ਚੀਜ਼ ਦਾ ਵੀ ਪਤਾ ਹੀ ਆ, ਅਤੇ ਆਪਾਂ ਭੇਜ ਦਾਂਗੇ।
ਹੂੰ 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 ਕਮਾਲ। ਫੇਰ ਤਾਂ ਯਾਰ ਜਿਹੜੇ ਜਿਵੇਂ ਹੁਣ ਇਧਰੋਂ ਮੁੰਡੇ 911 ਟਰੈਕਟਰ ਜਾਂ ਫੋਰਡ ਜਾਂਦੇ ਆ, ਜਾਂ ਜਿਵੇਂ ਹੋਰ ਕੋਈ ਗੱਡੀਆਂ ਤਿਆਰ ਕਰਾ ਕੇ ਜਾਂਦੇ ਆ, ਫੇਰ ਤਾਂ ਉਹ ਵੀ ਘੱਲ ਦੇਗਾ।
ਹਾਂ, ਗੱਡੀਆਂ ਜਾਂਦੇ ਆ। ਹਾਂ, ਕੁਛ ਵੀ ਘੱਲੋ ਬਾਈ, ਜੈਨੂਅਨ ਹੋਵੇ ਯਾਰ ਚੀਜ਼। ਮੰਨ ਕੇ ਚੱਲੋ ਆਪਣਾ ਜਿਹੜਾ ਸਿਸਟਮ, ਆਪਾਂ ਕੋਈ ਵੀ ਫੇਕ ਡਾਕੂਮੈਂਟ ਨਾਲ ਨਹੀਂ ਭੇਜਾਂਗੇ। ਵੀ ਜੇ ਤੁਸੀਂ ਆਖੋਗੇ ਵੀ ਜੀ ਇਹਦੀ ਆਰਸੀ ਆ, ਆਰਸੀ ਇਹਦੀ ਹੈ ਨਹੀਂ ਗੀ, ਤੁਸੀਂ ਬਣਾ ਕੇ ਭੇਜ ਦਿਓ, ਜਾਂ ਅਸੀਂ ਤੁਹਾਨੂੰ ਫੇਕ ਆਰਸੀ ਬਣਾ ਕੇ ਦੇ ਦਿੰਦੇ ਹਾਂ, ਤੁਸੀਂ ਭੇਜ ਦਿਓ, ਆਪਾਂ ਉਹ ਨਹੀਂ ਭੇਜਾਂਗੇ ਬਾਈ।
ਸਹੀ।
ਜੈਨੂਅਨ ਇੱਕ ਨੰਬਰ ਕੰਮ ਹੋਵੇ, ਲਿਆ ਕੇ ਦਿਓ ਡਾਕੂਮੈਂਟ, ਠੀਕ ਹੈ, ਸਾਰੇ ਇੰਸ਼ੋਰੈਂਸ ਹੋਵੇ, ਕਾਗਜ਼ ਹੋਣ ਸਾਰੇ, ਪੋਲਿਊਸ਼ਨ ਹੋਇਆ ਵਾ ਹੋਵੇ, ਚੜ੍ਹਾ ਦਾਂਗੇ ਸ਼ਿਪ 'ਤੇ, ਆਪਾਂ ਨੂੰ ਕੀ ਲੱਗਦਾ।
ਕੰਮ ਇੱਕ ਨੰਬਰ 'ਚ ਹੀ ਕਰ। ਕਿਹੜੀਆਂ ਕਿਹੜੀਆਂ ਕੰਟਰੀਆਂ?
ਕੈਨੇਡਾ ਭੇਜ ਦਾਂਗੇ ਜੀ, ਠੀਕ ਹੈ।
ਹਾਂਜੀ।
ਆਸਟ੍ਰੇਲੀਆ ਹਜੇ ਅਲਾਊਡ ਨਹੀਂ ਗਾ ਜੀ।
ਹੂੰ
ਆਸਟ੍ਰੇਲੀਆ ਕੋਈ ਨਹੀਂ, ਆਪਾਂ ਟਰਾਈ ਕਰ ਦਾਂਗੇ, ਆਉਣ ਵਾਲੇ ਦਿਨਾਂ 'ਚ ਆਪਣੀ ਗੱਲ ਚੱਲੀ ਜਾਂਦੀ ਆ, ਕੋਈ ਨਹੀਂ ਉੱਥੇ ਵੀ ਦੇਖ ਲਾਂਗੇ।
ਹੂੰ ਤੇ ਨਿਊਜ਼ੀਲੈਂਡ, ਅਮਰੀਕਾ, ਕੈਨੇਡਾ 'ਚ ਹੀ ਪੰਜਾਬੀ ਬਾਹਲੇ ਬੈਠੇ ਆ।
ਨਿਊਜ਼ੀਲੈਂਡ ਨਹੀਂ ਜਾਂਦਾ ਜੀ, ਜ਼ਿਆਦਾ ਕੈਨੇਡਾ ਹੀ ਆ। ਹਾਂ, ਕੈਨੇਡਾ 'ਚ ਹੀ ਜਾਂਦੀ ਆ ਸਰੀ।
ਤੇ ਜਿਵੇਂ ਜਿਹੜੇ ਕੋਈ ਛੋਟੇ ਦੇਸ਼ ਆ, ਆਹ ਤੇਰੇ ਦੁਬਈ, ਸਿੰਗਾਪੁਰ।
ਦੁਬਈ, ਸਿੰਗਾਪੁਰ ਕੋਈ ਸਮਾਨ ਭੇਜਣਾ, ਕੋਈ ਬਿਸਕੁਟ, ਕੋਈ ਹੋਰ ਮੰਨ ਕੇ ਚੱਲੋ ਕੱਪੜੇ, ਭਾਂਡੇ, ਕੁਛ ਵੀ ਭੇਜਣਾ, ਉਹ ਓਵਰਆਲ ਸਭ ਕੁਛ ਜਾਂਦਾ।
ਹੂੰ
ਜਿਵੇਂ ਅਸੀਂ 19 ਅਗਸਤ ਦੇ ਰੱਖੜੀ ਭੇਜੀ ਆ, ਹਰੇਕ ਬੰਦੇ ਦਾ ਰੇਟ ਕੀ ਸੀ?
ਹੂੰ
2500, 3000 ਸੀ, ਅਸੀਂ 1200-1200 'ਚ ਰੱਖੜੀ ਭੇਜੀ ਆ ਜੀ ਇੱਧਰੋਂ।
ਹੂੰ ਇਧਰੋਂ।
ਉਹਦਾ
ਤੇ ਜਿਹੜਾ ਬਾਈ ਉਧਰੋਂ ਸਮਾਨ ਆਉਂਦਾ ਕੋਰੀਅਰ ਰਾਹੀਂ?
ਹਾਂ, ਉਹ ਨਹੀਂ ਆਊਗਾ, ਉਹ ਆਪਣੇ ਵੇ ਨਾਲ ਨਹੀਂ ਆਊਗਾ। ਉਹਦਾ ਕੀ ਸਿਸਟਮ ਆ ਜੀ, ਉੱਧਰੋਂ ਕੰਪਨੀ ਨੇ ਭੇਜਣਾ।
ਅੱਛਾ।
ਮੰਨ ਕੇ ਚੱਲੋ ਉਹਦਾ ਕੀ ਹੁੰਦਾ, ਕਈ ਵਾਰੀ ਕਸਟਮ ਪੈ ਜੇ ਅਗਲੇ ਨੂੰ, ਕਸਟਮ ਜੇ ਤਾਂ ਕੈਨੇਡੀਅਨ ਡਾਲਰ 'ਚ ਪੈ ਗਿਆ ਫਿਰ ਤਾਂ 1000 1200 ਬਣਦਾ, ਅਗਲਾ ਭਰ ਦਿੰਦਾ।
ਹੂੰ ਹੂੰ
ਜੇ ਉੱਧਰਲੇ ਡਾਲਰਾਂ 'ਚ ਇੰਡੀਆ 'ਚ ਪੈ ਗਿਆ ਕਸਟਮ, ਤਾਂ ਅਗਲੇ ਨੂੰ ਭਰਨਾ ਔਖਾ ਹੋ ਜਾਂਦਾ ਬਾਈ, 10-10 20-20 ਹਜ਼ਾਰ ਬਣ ਜਾਂਦਾ।
ਹੂੰ ਉਹ ਸਿਰਦਰਦੀ ਉਹਨਾਂ ਦੀ ਆ।
ਹਾਂ, ਫਿਰ ਉਹ ਕੰਮ ਗਲਤ ਹੋ ਜਾਂਦਾ।
ਠੀਕ ਆ।
ਹਾਂ,
ਤੇਰਾ ਇਧਰੋਂ ਭੇਜਣ ਦਾ ਹੀ ਆ ਕੋਰੀਅਰ।
ਭੇਜਣ ਦਾ ਹੀ ਆ ਕੋਰੀਅਰ ਜਾਂ
ਠੀਕ ਆ। ਮੈਂ ਵਿੱਚ ਪਹਿਲਾਂ ਬੋਲ ਬੈਠਾ, ਚੱਲ ਮੈਨੂੰ ਕਿਹੜਾ ਬਾਈ ਪਤਾ ਸੀ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੈਂ ਤਾਂ ਫੋਨ ਤੇ ਮਾੜਾ ਜਿਹਾ ਪੁੱਛਿਆ, ਮੈਂ ਕਿਹਾ ਯਾਰ ਅੱਜ ਵਿਹਲੇ ਆ ਤਾਂ ਤੇਰੇ ਕੋਲੇ ਆਉਣੇ ਆ।
ਹਾਂ ਹਾਂ,
ਇੱਥੇ ਆ ਕੇ ਮੈਂ ਕਿਹਾ ਚੱਲ ਯਾਰ ਬਾਈ ਦੀ ਵੀਡੀਓ ਬਣਾ ਦਈਏ, ਮੈਨੂੰ ਚੰਗਾ ਜਿਹਾ ਲੱਗਿਆ ਹਨਾ ਬਾਈ ਦੇ ਕੰਮ, ਕਿਉਂਕਿ ਮੈਨੂੰ ਅਕਸਰ ਜਿਹੜੇ ਮੇਰੇ ਭਰਾ ਮੇਰੇ ਪਿੰਡ ਦੇ ਮੁੰਡੇ ਆ ਉਹ ਵੀ ਦੱਸਦੇ ਰਹਿੰਦੇ ਆ। ਇੱਕ ਸਾਡਾ ਭਰਾ ਬਠਿੰਡੇ ਤੋਂ ਆ ਨਿੰਮਾ, ਉਹ ਵੀ ਗੱਲ ਦੱਸਦਾ ਰਹਿੰਦਾ ਵੀ ਯਾਰ ਬੰਦੇ ਦਾ ਕੰਮ ਬਹੁਤ ਵਧੀਆ। ਤਾਂ ਕਰਕੇ ਬਾਈ ਜਿਹੜੀ ਕੋਈ ਹੋਰ ਜਾਣਕਾਰੀ ਆ ਤੁਸੀਂ ਉਹ ਬਾਈ ਤੋਂ ਫੋਨ ਜਰੀਏ ਲੈ ਸਕਦੇ ਆ, ਕਿਉਂਕਿ ਜੇ ਆਪਾਂ ਵੀਡੀਓ 'ਚ ਬੋਲੀ ਜਾਵਾਂਗੇ ਆਪਦੀ ਬਾਹਲੀ ਪ੍ਰਸ਼ੰਸਾ ਆਪਦੇ ਮੂੰਹੋਂ ਨਹੀਂ ਫੱਬਦੀ।
ਹਾਂ, ਸਹੀ ਹੈ ਜੀ, ਸਹੀ ਆ।
ਆਪਣੀ ਬਸ ਮੰਨ ਕੇ ਚੱਲੋ ਇੱਥੋਂ ਕੁ ਤੱਕ ਗੱਲ ਸੀ ਵੀ ਤੁਹਾਨੂੰ ਆਪਾਂ ਪੰਜਾਬ ਦਾ ਸਭ ਤੋਂ ਸਸਤਾ ਟਿਕਟਾਂ ਵਾਲਾ ਤੇ ਕੋਰੀਅਰ ਵਾਲਾ ਬੰਦਾ ਮਿਲਾਉਣਾ। ਹੁਣ ਗਾਂਹ ਭਾਈ ਵੀਡੀਓ ਵੇਖ ਕੇ ਸਾਰੀ ਸੁਣ ਕੇ ਭੈਣ ਭਰਾਵਾਂ ਨੇ ਜਿਹੜੇ ਕੈਨੇਡਾ 'ਚ ਬੈਠੇ ਆ ਜਾਂ ਜਿਹੜੇ ਹੋਰ ਕਿਸੇ ਵੀ ਦੇਸ਼ਾਂ 'ਚ ਬੈਠੇ ਆ, ਉਹ ਜਾਣਕਾਰੀ ਇਹ ਤੋਂ ਤੁਸੀਂ ਲੈਣੀ ਆ, ਬਾਕੀ ਜਿਹੜੀ ਗੱਲ ਆ ਉਹ ਹੋਰ ਦੱਸ ਦੇ।
ਇੱਕ ਗੱਲ, ਹਾਂਜੀ, ਇੱਕ ਗੱਲ ਹੋਰ ਵੀ ਆ ਵੀ ਤੁਸੀਂ ਕੋਈ ਵੀ ਟਿਕਟ ਕਰਾਓ ਸਾਡੇ ਤੋਂ, ਸਾਡੀ 200% ਜ਼ਿੰਮੇਵਾਰੀ ਆ ਵੀ ਤੁਹਾਡਾ ਬੰਦਾ ਟਰੈਵਲ ਕਰੂਗਾ ਹੀ ਕਰੂਗਾ ਜੀ।
ਹੂੰ ਹੂੰ ਹੂੰ
ਵੀ ਕੋਈ ਇਹ ਨਹੀਂ ਸਿਸਟਮ ਹੋਊਗਾ ਵੀ ਇਹ ਤਾਂ ਭਾਈ ਟਿਕਟ ਫੇਕ ਨਿਕਲ ਗਈ, ਇਹਦੇ ਆ ਟਿਕਟ 'ਤੇ ਟਿਕਟ ਨੰਬਰ ਹੀ ਹੈ ਨਹੀਂ ਗਾ, ਵੀ ਜਾਂ ਤੁਸੀਂ ਭਾਈ ਖਾਣ ਪੀਣ ਦੇ ਪੈਸੇ ਅੱਡ ਦਿਓ।
ਹੂੰ ਹੂੰ ਹੂੰ
ਤੁਸੀਂ ਵਿੰਡੋ ਸੀਟ ਲੈਣੀ ਆ, ਹਰੇਕ ਬੰਦੇ ਨੂੰ ਜੀ ਐਂ ਹੁੰਦਾ ਵੀ ਆਪਾਂ ਬਾਰੀ ਵਾਲੀ ਸੀਟ 'ਤੇ ਬੈਠ ਕੇ ਵੀ ਮੈਂ ਸਾਰਾ ਕੁਝ ਦੇਖਦਾ ਜਾਵਾਂ, ਵੀਡੀਓ ਬਣਾਉਂਦਾ ਜਾਵਾਂ, ਹੈ ਨਾ, ਠੀਕ ਹੈ, ਉਹਦਾ ਕੋਈ ਪੈਸਾ ਨਹੀਂ ਲੈਂਦੇ।
ਹੂੰ ਵੇਖਦਾ ਜਾਵਾਂ। ਨਹੀਂ ਬਾਈ ਵੀਡੀਓ ਤਾਂ ਮੈਨੂੰ ਲੱਗਦਾ ਪਲੇਨ 'ਚ ਅਲਾਉਡ ਨਹੀਂ ਕਿ ਹੈਗੀ।
ਨਹੀਂ ਨਹੀਂ ਬਈ, ਬਣਾਉਂਦੇ ਆ ਵੀਡੀਓ। ਮੰਨ ਕੇ ਚੱਲੋ ਅਸੀਂ ਬਥੇਰੇ ਜਹਾਜ਼ ਜਿਵੇਂ ਮਲੇਸ਼ੀਅਨ ਏਅਰਲਾਈਨ ਅਸੀਂ ਡੀਲ ਕਰਦੇ ਆ, ਉਹ 'ਚ ਵਾਈਫਾਈ ਵੀ ਹੁੰਦਾ।
ਹੂੰ ਅੱਛਾ
ਉਹ 'ਚ ਉਹ ਵਾਈਫਾਈ 'ਤੇ ਤੁਸੀਂ WhatsApp ਨਹੀਂ ਚਲਾ ਸਕਦੇ, Facebook ਨਹੀਂ ਚਲਾ ਸਕਦੇ, ਪਰ ਤੁਸੀਂ ਕੀ ਕਰ ਸਕਦੇ ਹੋ, ਉਹਨਾਂ ਨੇ ਇੱਕ ਸਕਰੀਨ ਦਿੱਤੀ ਹੁੰਦੀ ਆ, ਉਹ ਸੀਟਾਂ 'ਚ ਲੱਗੀ ਹੁੰਦੀ ਆ ਜਾਂ ਆਪਣੇ ਫੋਨ ਨਾਲ ਕਨੈਕਟ ਹੋ ਜਾਂਦਾ ਵਾਈਫਾਈ।
ਠੀਕ ਹੈ। ਅੱਛਾ,
ਕੋਈ ਫਿਲਮ ਦੇਖਣੀ ਆ, ਕੋਈ ਕੁਛ ਮਰਜ਼ੀ ਚੀਜ਼ ਦੇਖੋ ਕਰੋ ਆਪਦਾ ਵਧੀਆ ਨਾਲ।
ਫਿਰ ਤਾਂ ਬਾਹਲਾ ਕੁਛ ਚੱਕੀ ਫਿਰਦਾ ਹਨਾ। ਇਹ ਤਾਂ ਬਾਈ ਫੋਨ ਕਰਕੇ ਹੀ ਤੁਹਾਨੂੰ ਕੰਮ ਆ ਸਾਰਾ ਪੁੱਛਣਾ ਪਊਗਾ, ਜੇ ਵੀਡੀਓ 'ਚ ਦੱਸਣ ਲੱਗ ਪਿਆ ਤਾਂ ਬੰਦਾ ਇੰਨਾ ਕੁ ਰਾਜ ਲੁਕੋਈ ਬੈਠਾ ਵੀ ਘੰਟਾ ਲਾ ਦੂ ਵੀਡੀਓ ਤੇ।
ਸ ਹਾਂ,
ਤੇ ਬਾਈ ਇੱਕ ਆ ਪੀਟੀ ਵਾਲਾ ਦੱਸ ਦੇ, ਇਹ ਫਿਰ ਕਾਹਤੋਂ ਫ੍ਰੀ ਕਰਤਾ ਕੰਮ ਕਿ ਪੋਨੀ ਆ?
ਪੀਟੀ ਤਾਂ ਫ੍ਰੀ ਕਰਤਾ ਜੀ। ਨਹੀਂ, ਪੁੰਨ ਤੇ ਨਾਲੇ ਫਲੀਆਂ ਹੀ ਆ ਜੀ ਇਹ ਤਾਂ ਮੰਨ ਕੇ।
ਹਾਂ, ਇਹਨੇ ਸੋਚ ਐਂ ਰੱਖ ਲਈ ਵੀ ਪੀਟੀ ਫ੍ਰੀ ਕਰਾ ਦਿਓ, ਜੇ 100 ਮੁੰਡੇ ਨੂੰ ਕੁੜੀ ਨੂੰ ਕਰਾਈ ਵਿੱਚੋਂ 60 ਕੁ ਉੱਠ ਕੇ ਮੁੜ ਕੇ ਕੋਰੀਅਰ ਦਾ ਆਪਾਂ ਤੋਂ ਹੀ ਕਰਾਇਆ ਕਰਨਗੇ।
ਕੋਰੀਅਰ ਵੀ ਕਰਾਉਣਗੇ ਜੀ, ਟਿਕਟਾਂ ਵੀ ਕਰਾਉਣਗੇ। ਤੇ ਆਲਰੇਡੀ ਆਪਣਾ ਇੱਕ ਦੋ ਇੰਸਟੀਚਿਊਟ ਹੋਰ ਵੀ ਚੱਲੀ ਜਾਂਦੇ, ਉੱਥੇ ਆਪਾਂ ਵੀਜ਼ੇ ਵੀ ਲਵਾਉਣੇ ਆ ਬਾਈ।
ਹਾਂਜੀ। ਅੱਛਾ ਠੀਕ ਹੈ।
ਤੇ ਫਿਰ ਉਹ ਉੱਥੇ ਵੀ ਬੰਦੇ ਆ ਜਾਂਦੇ ਆ, ਮੂੰਹ ਮੱਥਾ ਬਣ ਜਾਂਦਾ ਬਾਈ। ਤੁਹਾਨੂੰ ਪਤਾ ਹੀ ਆ ਵੀ ਪਿੰਡ ਵਾਲੇ ਬੰਦੇ ਜਿਹੜੇ ਵੀ ਆਉਂਦੇ ਕਰਦੇ ਆ, ਬੰਦੇ ਯਾਰ ਜੱਜ ਜਾਂਦੇ ਆ।
ਇੱਕ ਯਾਰ ਗੱਲ ਮੁਕਾਓ, ਸਾਰਾ ਕੰਮ ਦਾ ਹੀ ਆ, ਬੰਦਾ ਗੁਣਾਂ ਦੀ ਗੁਥਲੀ ਆ।
ਹਾਂ ਹਾਂ।
ਪੰਜਾਬੀ ਦੀ ਕਹਾਵਤ ਆ, ਸਿਆਣੇ ਕਹਿੰਦੇ ਹੁੰਦੇ ਵੀ ਇਹ ਬੰਦਾ ਗੁਣਾਂ ਦੀ ਗੁਥਲੀ ਆ, ਤੇ ਗੁਣਾਂ ਦੀ ਗੁਥਲੀ ਆ। ਇਹਨੂੰ ਬਾਈ ਤੁਸੀਂ ਫੋਨ ਕਰਨਾ, ਆਪਦੀ ਸਾਰੀ ਜਾਣਕਾਰੀ ਲੈਣੀ ਆ, ਬੰਦੇ ਦੀ ਜ਼ਿੰਮੇਵਾਰੀ ਆਪਣੀ ਫੁੱਲ ਆ, ਸਾਰਾ ਇਹਦਾ ਪਤਾ ਟਿਕਾਣਾ ਹਰ ਇੱਕ ਗੱਲ ਇਹਦੇ ਬਾਰੇ ਆਪਾਂ ਨੂੰ ਜਾਣਕਾਰੀ ਹੈਗੀ, ਕੋਈ ਫੇਕ ਗੱਲ ਨਹੀਂ ਇਹਦੇ 'ਚ। ਚੱਲਦੀ ਵੀਡੀਓ 'ਚ ਨੰਬਰ ਦੇਈ ਆ, ਇਹ ਨੰਬਰ ਤੇ ਤੁਸੀਂ ਬਾਈ ਜੀ ਬਾਈ ਨਾਲ ਕਾਲ ਕਰ ਸਕਦੇ ਆ। ਡਿਸਕ੍ਰਿਪਸ਼ਨ 'ਚ ਬਾਈ ਦੇ 2 ਨੰਬਰ ਪਏ ਆ। ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਹਰ ਇੱਕ ਭੈਣ ਭਰਾ ਦਾ ਫਾਇਦਾ ਹੋ ਜੇ।
ਜੇ ਤੁਹਾਡਾ ਫਾਇਦਾ ਸਾਡਾ ਫਾਇਦਾ, ਕਿਉਂਕਿ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਵੀ ਕਿਸੇ ਚੰਗੇ ਬੰਦੇ ਦੀ।
ਇੱਕ ਆਪਾਂ ਬਈ ਆਫਰ ਲਾਇਆ ਸੀ।
ਠੀਕ ਆ।
ਤੇ ਉਹਦੇ 'ਚ ਕੀ ਆ, ਜੇ ਤੁਸੀਂ ਅਕਤੂਬਰ 'ਚ ਆਉਂਗੇ ਤੇ ਫਰਵਰੀ 'ਚ ਵਾਪਸ ਜਾਓਗੇ ਤਾਂ 1 ਲੱਖ ਰੁਪਈਏ 'ਚ ਆਉਣ ਜਾਣ ਦੀ ਟਿਕਟ ਆ।
ਹੂੰ। ਅੱਛਾ।
2 ਹੀ ਘੰਟੇ ਸਟੇ ਆ, ਆਈਟਾ ਏਅਰਵੇਜ਼ ਆ, ਬੈਗ ਵੀ ਤੁਹਾਨੂੰ 23 23 7 ਮਿਲਣਗੇ।
ਹੂੰ।
12 ਅਕਤੂਬਰ ਆਉਂਦੀ ਆ ਜੀ, ਠੀਕ ਹੈ, ਤੇ ਫਰਵਰੀ 'ਚ ਜਿਹੜੀ ਵੀ ਡੇਟ ਤੁਹਾਨੂੰ ਚੰਗੀ ਲੱਗੀ ਉਹ ਤੁਸੀਂ ਲੈ ਲਿਓ ਸਾਥੋਂ, ਵੀ ਸਾਨੂੰ 12 ਲੈ ਦਿਓ, 18 ਲੈ ਦਿਓ, ਉਹ ਵੀ ਤੁਹਾਨੂੰ 1 ਲੱਖ ਰੁਪਈਏ 'ਚ ਆਉਣ ਜਾਣ।
ਕੈਨੇਡਾ ਤੋਂ?
ਕੈਨੇਡਾ ਤੋਂ, ਟੋਰਾਂਟੋ ਤੋਂ।
ਠੀਕ ਆ। ਠੀਕ ਆ।
ਤੇ ਜੇ ਵੈਨਕੂਵਰ ਤੋਂ ਲੈਣੀ ਆ ਟਿਕਟ ਤੇ ਡਾਇਰੈਕਟ ਟਿਕਟ ਤੇ 48,000 ਰੁਪਈਆ ਜੀ।
ਹੂੰ। ਠੀਕ ਆ।
ਅਗਸਤ ਦੀ ਲੈ ਲਓ, 4 ਦਿਨਾਂ ਦੀ ਲੈ ਲਓ, 8 ਦਿਨਾਂ ਬਾਅਦ ਲੈ ਲਓ, ਜੋ ਮਰਜ਼ੀ ਲੈ ਲਓ, ਤੇ ਅਕਤੂਬਰ ਦੇ ਫਸਟ ਵੀਕ ਤੱਕ 48,000 ਰੁਪਈਏ ਦੀ ਜੋ ਸਾਥੋਂ ਮਰਜ਼ੀ ਲੈ ਲਓ। ਤੇ ਟੋਰਾਂਟੋ ਦੀ ਲੈ ਲਓ ਸਾਥੋਂ ਜੀ 50,000 ਰੁਪਈਏ ਦੇ ਵਿੱਚ, ਉਹ 'ਚ ਇੱਕ ਹੀ ਸਟੇ ਆ। ਦੇਖ ਬਾਈ ਗੋਪੀ, ਜਿੱਥੇ ਸਟੇ ਆ ਉਹ ਹੈਗਾ ਸਟੇ ਆ 9 ਘੰਟਿਆਂ ਦਾ।
ਹੂੰ ਹੂੰ ਹੂੰ
ਜਿੱਥੇ 9 ਘੰਟੇ ਸਟੇ ਆ, ਉੱਥੇ ਆਪਾਂ ਉਹਨੂੰ ਰਹਿਣ ਲਈ ਬੰਦੇ ਨੂੰ ਹੋਟਲ ਪ੍ਰੋਵਾਈਡ ਕਰਾਂਗੇ 5 ਸਟਾਰ। ਜੇ ਬੰਦੇ ਨੂੰ 5 ਸਟਾਰ ਹੋਟਲ ਨਹੀਂ ਮਿਲਦਾ, ਅਸੀਂ ਉਹਦੇ ਸਾਰੇ ਪੈਸੇ ਵਾਪਸ ਕਰਾਂਗੇ। ਸਾਰੇ ਪਾਸਿਓਂ ਬਈ ਫੁੱਲ ਜ਼ਿੰਮੇਵਾਰੀ ਆ, ਤੁਹਾਨੂੰ ਤਾਂ ਪਤਾ ਹੀ ਆ, ਤੁਸੀਂ ਤਾਂ ਆਪਣੇ ਤੋਂ ਕੰਮ ਕਰਾਇਆ ਹੀ ਆ।
ਹੂੰ। ਬਾਈ ਯਾਰ ਬਾਹਲਾ ਕੁਛ ਚੱਕੀ ਫਿਰਦਾ ਜਾਣਕਾਰੀ ਤਾਂ, ਤੇ ਐਉਂ ਵੀਡੀਓ 'ਚ ਨਹੀਂ ਲੋਟ ਆਉਣਾ, ਤੁਸੀਂ ਇਹਨੂੰ ਨਾ ਫੋਨ ਲਾ ਕੇ ਹਨਾ ਸਾਰੀ ਜਾਣਕਾਰੀ ਲਿਓ, ਕਿਉਂਕਿ ਵੀਡੀਓ ਲੰਮੀ ਹੋ ਜਾਂਦੀ ਹੈ, ਕੋਈ ਸੁਣਦਾ ਨਹੀਂ।
ਠੀਕ ਹੈ। ਹਾਂ, ਫੋਨ ਲਾਇਓ ਬਾਈ। ਹਾਂ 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 ਹਾਂ, ਸਹੀ ਆ।
ਜਾਣਕਾਰੀ ਬਾਹਲੀ ਵੱਡੀ, ਅਗਲਾ ਕਹਿੰਦਾ ਵੀਡੀਓ 'ਚ ਹੀ ਸਾਰਾ ਇਹ ਦੱਸੀ ਜਾਂਦੇ ਆ, ਜਾਂ ਕਈ ਹੋਰ ਭਰਾ ਇਤਰਾਜ਼ ਕਰਦੇ ਆ ਵੀ ਯਾਰ ਸਾਡੇ ਪਰਦੇ ਚੱਕਤੇ ਹਨਾ।
ਕੋਈ ਨਹੀਂ, ਸਹੀ ਆ ਜੀ। ਹਾਂ ਹਾਂ, ਸਹੀ ਆ, ਸਹੀ ਆ।
ਸੋ ਬਾਈ ਮਾਫੀ ਚਾਹੁੰਦੇ ਆ, ਸਾਰੀ ਜਾਣਕਾਰੀ ਵੀਡੀਓ 'ਚ ਨਹੀਂ ਬਾਈ ਦੇ ਸਕਦਾ, ਫੋਨ ਲਾ ਕੇ ਤੁਸੀਂ ਸਾਰੀ ਜਾਣਕਾਰੀ ਲੈਣੀ ਆ। ਹੁਣ ਕਰ ਦਿਓ ਵੀਡੀਓ ਸ਼ੇਅਰ। ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ, ਚੱਲ ਵਿੱਚ ਦੋ ਤਿੰਨ ਗੱਲਾਂ ਬਾਈ ਦੱਸ ਗਿਆ, ਮਾਫ ਕਰਿਓ ਯਾਰ, ਮੈਂ ਛੇਤੀ ਮੁਕਾਉਣ ਨੂੰ ਵੀਡੀਓ ਕਰਦਾ ਸੀ, ਬਾਈ ਨੇ ਥੋੜੀ ਜਿਹੀ ਲੰਮੀ ਕਰਤੀ ਵੀਡੀਓ। ਕੋਈ ਚੱਕਰ ਨਹੀਂ, ਘਰ ਦੀ ਗੱਲ ਆ, ਪਰ ਫੇਰ ਵੀ ਜਿਹੜੀ ਜਾਣਕਾਰੀ ਆ ਨਾ ਤੁਸੀਂ ਬਾਈ ਤੋਂ ਫੋਨ ਜਰੀਏ ਲਿਓ। ਮਿਲਦੇ ਆ ਜਲਦੀ ਨਵੀਂ ਵੀਡੀਓ ਨਾਲ, ਧੰਨਵਾਦ ਜੀ।
ਧੰਨਵਾਦ।